ਪ੍ਰਕਾਰ ਅਕਾਲੀ ਦਲ ਦੇ ਹਾਲਾਤ ਨੇ। ਆ ਸੁਖਬੀਰ ਸਿੰਘ ਬਾਦਲ ਹਰਾਂ ਨੇ, ਇਹਨਾਂ ਦਾ ਵੀ ਇਸੇ ਤਰ੍ਹਾਂ ਨਾਸ਼ ਹੋਣਾ, ਇਸੇ ਝਾੜੂ ਵਾਲਿਆਂ ਦਾ। ਜੋ ਕੰਮ ਕੀਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਔਰ ਅੱਠਾਂ ਵਰਿਆਂ ਬਾਅਦ ਪੇਸ਼ ਹੋ ਕੇ ਗੁਨਾਹ ਕਬੂਲ ਕੇ ਔਰ ਫਿਰ ਅੱਜ ਅਕਾਲ ਤਖਤ ਦੇ ਜਥੇਦਾਰਾਂ ਨੂੰ ਲਾਹੁਣ ਦਾ ਕੰਮ ਕੀਤਾ। ਹੁਣ ਤਾਂ ਆਦਰਨੀਆ ਮਜੀਠੀਆ ਸਾਹਿਬ ਉਹਨਾਂ ਨੇ ਵੀ ਬਿਆਨ ਦਿੱਤਾ, ਜਾਣ ਬੁੱਝ ਕੇ ਇਹ ਵੀ ਇੱਕ ਚਾਲ ਹੈ ਕਿ ਜਿਹੜੇ ਪੰਥ ਤੋਂ ਲਾਂਭੇ ਹੋਣਗੇ, ਜਿਹੜੇ ਸੁਖਬੀਰ ਬਾਦਲ ਤੋਂ ਲਾਂਭੇ ਹੋਣਗੇ, ਉਹਨਾਂ ਨੂੰ ਮਜੀਠੀਆ ਸੰਭਾਲ ਲਏਗਾ। ਗਿਆਨੀ ਹਰਪ੍ਰੀਤ ਸਿੰਘ ਜਦੋਂ ਲਾਹਿਆ ਗਿਆ, ਇਸੇ ਤਰ੍ਹਾਂ ਹੀ ਫਰਮਾਨ ਆਇਆ, ਲੇਕਿਨ ਮਜੀਠੀਆ ਸਾਹਿਬ ਨਹੀਂ ਬੋਲੇ। ਉਹਦੇ ਪਿੱਛੇ ਵੀ ਕਈ ਕਾਰਨ ਹਨ। ਇਹਨਾਂ ਨੇ ਸਾਡੀਆਂ ਸਾਰੀਆਂ ਗੁਰਮਰਿਆਦਾ, ਸਾਡੇ ਉਸ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਇੱਕ ਸਵਾਲੀਆ ਚਿੰਨ੍ਹ ਲਾਇਆ ਹੈ, ਸਿੱਕੇ ਟੰਗੇ। ਹਰ ਸਿੱਖ ਦਾ ਫਰਜ਼ ਬਣਦਾ ਹੈ, ਆਓ ਉੱਠ ਖੜੇ ਹੋ ਕੇ ਅਸੀਂ ਇਹਨਾਂ ਦੇ ਲੀਡਰ ਸਾਹਿਬਾਨਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਮੈਂਬਰਾਂ ਨੂੰ ਜਰਾ ਸਵਾਲ ਕਰੀਏ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਸੁਣਾਈ ਗਈ ਸੀ ਅਕਾਲ ਤਖਤ ਸਾਹਿਬ ਤੇ, ਉਹਨੇ ਸਿਰ ਝੁਕਾ ਕੇ ਜੋ ਫਰਮਾਨ ਸੀਗਾ ਅਕਾਲ ਤਖਤ ਸਾਹਿਬ ਦਾ ਉਹਨੂੰ ਮੰਨਿਆ ਤੇ ਸਜ਼ਾ ਨੂੰ ਕਬੂਲ ਕੀਤਾ। ਔਰ ਅੱਜ ਕੱਲ ਦੇ ਅਹਿਲਕਾਰ ਜਿਨ੍ਹਾਂ ਨੇ ਸਜ਼ਾ ਸੁਣੀ ਤੇ ਗੁਨਾਹ ਕਬੂਲ ਕੀਤਾ ਤੇ ਉਸ ਤੋਂ ਬਾਅਦ ਸਜ਼ਾ ਸੁਣਾਉਣ ਵਾਲਿਆਂ ਨੂੰ ਤੁਸੀਂ ਉਸ ਗੱਦੀ ਤੋਂ ਲਾਂਭੇ ਕਰਨ ਦਾ ਆਪਦੀ ਆਪਦੇ ਜ਼ੋਰ ਤੇ ਜਿਹੜਾ ਤੁਸੀਂ ਕੰਮ ਕੀਤਾ ਹੈ, ਪੰਜਾਬ ਦੇ ਸਿੱਖ ਤੇ ਪੰਜਾਬ ਦੇ ਲੋਕ, ਬੇਸ਼ੱਕ ਅਸੀਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਈਏ, ਲੇਕਿਨ ਜਿੱਥੇ ਪੰਜਾਬ ਦੀ ਗੱਲ ਹੋਏਗੀ, ਜਿੱਥੇ ਸਿੱਖੀ ਦੀ ਗੱਲ ਹੋਏਗੀ, ਉੱਥੇ ਅਸੀਂ ਸਾਰੇ ਡਟ ਕੇ ਅਸੀਂ ਸਨਮਾਨ ਤੇ ਸਿੱਖਾਂ ਦੀ ਗੱਲ ਕਰਾਂਗੇ। ਨਾ ਕੇਵਲ ਸਿੱਖਾਂ ਦੀ, ਚਾਹੇ ਕਿਸੇ ਵਰਗ ਦਾ ਵੀ ਸਾਥੀ ਹੋਵੇ, ਅਸੀਂ ਉਹਦੀ ਗੱਲ ਸੁਣ ਕੇ ਉਹਦੀ ਲੜਾਈ ਲੜਨ ਦਾ ਪ੍ਰਯਾਸ ਕਰਾਂਗੇ। ਮੈਂ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ, ਤੁਸੀਂ ਕਾਫੀ ਦੇਰ ਦੇ ਇੱਥੇ ਬੈਠੇ ਹੋ, ਗਰਮੀ ਵੀ ਸੀਗੀ ਔਰ ਤੁਸੀਂ ਬੜਾ ਸਾਥ ਦਿੱਤਾ ਹੈ। ਅੱਜ ਕੰਮ ਦੀ ਰੁੱਤ ਦੇ ਵਿੱਚ ਤੁਸੀਂ ਅੱਜ ਵਤੀਰਾ ਕੱਟ ਕੇ ਆਏ ਹੋ। ਬ੍ਰਹਮ ਮਹਿੰਦਰਾ ਜੀ ਦੀ ਜਿਹੜੀ ਕੀਤੀ ਮਿਹਨਤ ਹੈ ਔਰ ਮੋਹਿਤ ਮਹਿੰਦਰਾ ਜੀ ਦਾ ਜਿਹੜਾ ਪਿਆਰ ਹੈ, ਅੱਜ ਸਾਨੂੰ ਵੇਖਣ ਨੂੰ ਮਿਲਿਆ। ਇਹਦੇ ਵਿੱਚ ਬਾਜਵਾ ਸਾਹਿਬ ਕਿਸੇ ਵਿਅਕਤੀ ਦਾ ਯੋਗਦਾਨ ਨਹੀਂ ਹੈ।
ਇਹ ਕੇਵਲ ਤੇ ਕੇਵਲ ਇਸ ਨੌਜਵਾਨ ਸਾਥੀ ਦਾ ਯੋਗਦਾਨ ਹੈ, ਸਾਡੇ ਇਸ ਭਰਾ ਦਾ। ਔਰ ਮੈਂ ਦੁਬਾਰਾ ਫੇਰ ਵਾਰ-ਵਾਰ ਨਾ ਕਹਿੰਦੇ ਹੋਏ, ਮੈਨੂੰ ਮੋਹਿਤ ਤੇ ਪੂਰਾ ਭਰੋਸਾ ਤੇ ਯਕੀਨ ਹੈ, ਅਸੀਂ ਯੂਥ ਕਾਂਗਰਸ, ਮਹਿਲਾ ਕਾਂਗਰਸ, ਐਨਐਸਯੂਆਈ ਔਰ ਪੰਜਾਬ ਪ੍ਰਦੇਸ਼ ਕਾਂਗਰਸ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰਲ ਕੇ ਸਾਰੇ ਜਾਣੇ ਪੰਜਾਬ ਦੀ ਲੜਾਈ ਲੜਾਂਗੇ। ਔਰ ਬਾਜਵਾ ਸਾਹਿਬ ਬੈਠੇ, ਬਾਜਵਾ ਸਾਹਿਬ ਤੁਸੀਂ ਸੀਨੀਅਰ ਹੋ, ਇੱਕ ਕੰਬੀਨੇਸ਼ਨ ਬਣਾਉਣਾ ਹੈ, ਇੱਕ ਸੌ ਸਤਾਰਾਂ ਸੀਟਾਂ ਪੰਜਾਬ ਦੀਆਂ, ਲੇਕਿਨ ਮੇਰੀ ਬੇਨਤੀ ਹੈ ਤੁਹਾਨੂੰ ਵੀ, ਆਪਾਂ ਦੋਵਾਂ ਨੇ ਲੀਡਰਸ਼ਿਪ ਨਾਲ ਤੇ ਸਾਰਿਆਂ ਦੀ ਰਾਏ ਦੇ ਨਾਲ ਮੈਂ ਇਹ ਚਾਹਣਾ ਕਿ ਪੰਜਾਬ ਦੇ ਵਿੱਚ ਇਸ ਵਾਰੀ ਘੱਟੋ ਘੱਟ ਨੌਜਵਾਨ ਮੁੰਡੇ ਤੇ ਕੁੜੀਆਂ ਨੂੰ ਸੱਠ ਤੋਂ ਸੱਤਰ ਸੀਟਾਂ ਅਸੀਂ ਦਈਏ, ਤਾਂ ਜੋ ਨਵਾਂ ਪੰਜਾਬ, ਨਵੀਂ ਸੋਚ ਤੇ ਨਵਾਂ ਬਦਲਾਅ ਤੇ ਪੰਜਾਬ ਦੀ ਤਰਜਮਾਨੀ ਕਰੀਏ ਤੇ ਪੰਜਾਬ ਦੀ ਅਗਵਾਈ ਕਰੀਏ। ਔਰ ਕਈ ਵਾਰੀ ਆ ਪੱਤਰਕਾਰ ਬੈਠੇ ਆ, ਇਹ ਇੱਥੇ ਰਾਹ 'ਚ ਪੁੱਛ ਲਿਆ ਫਲਾਨਾ ਨਹੀਂ ਆਇਆ। ਬਈ ਕਈ ਵਾਰੀ ਕਿਸੇ ਨੂੰ ਕੰਮ ਵੀ ਹੁੰਦਾ ਹੈ। ਕਾਂਗਰਸ ਪਾਰਟੀ ਇੱਕ ਮੁੱਠ ਹੈ। ਕਈ ਵਾਰੀ ਕੋਈ ਕਹਿੰਦਾ ਕੋਈ ਫਲਾਨੀ ਚੀਜ਼ ਦਾ ਦਾਅਵੇਦਾਰ ਹੈ। ਰਾਜਾ ਵੜਿੰਗ ਛਿਆਲੀ ਸਾਲਾਂ ਦੀ ਉਮਰ 'ਚ ਬਣ ਗਿਆ ਪ੍ਰਧਾਨ ਤੇ ਚਾਰ ਇਲੈਕਸ਼ਨ ਮੈਂ ਜਿੱਤ ਗਿਆ, ਛੇ ਲੜ ਲਿਆ। ਰਾਹੁਲ ਗਾਂਧੀ ਨੇ ਤੇ ਖਰਗੇ ਸਾਹਿਬ ਨੇ ਬਹੁਤ ਕੁਝ ਦੇਤਾ ਜ਼ਿੰਦਗੀ 'ਚ। ਮੇਰੀ ਇੱਛਾ ਅਖੀਰਲੀ ਸਾਡੀ ਕੀ ਹੈ? ਔਰ ਮੋਹਿਤ ਮਹਿੰਦਰਾ, ਚਾਹੇ ਸਾਨੂੰ ਕੁਝ ਨਾ ਮਿਲੇ, ਮੈਨੂੰ ਇਹ ਲੱਗਦਾ ਕਿ ਜਿਹੜਾ ਤੁਹਾਡੇ ਨਾਲ ਧੱਕਾ ਤੇ ਜ਼ਿਆਦਤੀਆਂ ਹੋਈਆਂ, ਚਾਹੇ ਸਰਪੰਚੀਆਂ 'ਚ, ਚਾਹੇ ਮਿਊਨਿਸਪਲ ਕੌਂਸਲ ਦੇ ਇਲੈਕਸ਼ਨਾਂ 'ਚ, ਜਿਹੜੇ ਅਫਸਰਾਂ ਨੇ ਤੁਹਾਡੇ ਨਾਲ ਧੱਕਾ ਕੀਤਾ।